ਰਾਜੇ ਨੇ ਬਾਬਾ ਜੀ ਦੇ ਕੋਲੇ ਬੇਨਤੀ ਕੀਤੀ, ਪਟਿਆਲੇ ਵਾਲੇ ਨੇ, ਕਹਿੰਦਾ ਜੀ ਕਿਰਪਾ ਕਰੋ ਮੇਰਾ ਭਲਾ ਹੋ ਜਾਵੇ। ਧੰਨ ਬਾਬਾ ਨੰਦ ਸਿੰਘ ਜੀ ਕਹਿੰਦੇ ਫੇਰ ਤੂੰ ਜੇ ਭਲਾ ਚਾਹਣਾ ਤੇ ਆਪ ਦੀ ਜ਼ਿੰਦਗੀ ਦੇ ਵਿੱਚ ਤਿੰਨ ਅਸੂਲ ਬਣਾ ਲਾ, ਨਿਯਮ ਬਣਾ ਲਾ, ਆਪਦੇ ਅਸੂਲ ਬਣਾ ਲਾ। ਇਹ ਤਿੰਨ ਬਚਨ ਯਾਦ ਕਰ ਲਾ, ਕਹਿੰਦੇ ਇਹਨੂੰ ਮਰਦੇ ਦਮ ਤੱਕ ਅਪਣਾ ਕੇ ਰੱਖੀ। ਕਹਿੰਦਾ ਮਹਾਰਾਜ ਜੀ ਝੋਲੀ 'ਚ ਪਾਓ, ਕਿਰਪਾ ਕਰੋ। ਇੱਕ ਤਾਂ ਆਪਣੀ ਝੋਲੀ ਹੁੰਦੀ ਆ, ਆਹ ਕੱਪੜੇ ਦੀ ਝੋਲੀ ਆਪਾਂ ਕਰ ਲੈਂਦੇ ਆ, ਕੋਈ ਪਰਨੇ ਦੀ ਝੋਲੀ ਕਰ ਲੈਂਦਾ। ਇਹਦੇ 'ਚ ਚੀਜ਼ ਜ਼ਿਆਦਾ ਚਿਰ ਨਹੀਂ ਟਿਕਦੀ ਕੱਪੜੇ ਦੀ ਝੋਲੀ 'ਚ। ਹਿਰਦੇ ਰੂਪੀ ਝੋਲੀ ਆਪਾਂ ਮਹਾਰਾਜ ਦੇ ਕੋਲ ਕਰਨੀ ਆ, ਹਿਰਦੇ ਰੂਪੀ। ਉਹ ਦਿਖਾਈ ਤਾਂ ਨਹੀਂ ਦਿੰਦੀ ਝੋਲੀ, ਪਰ ਉਹਦੇ ਵਿੱਚ ਪਈ ਹੋਈ ਵਸਤੂ ਆ ਜਿਹੜੀ ਸਾਡੇ ਅੰਦਰ ਨੂੰ ਸਕੂਨ ਦਿੰਦੀ ਆ, ਸਹਿਜ ਦਿੰਦੀ ਆ। ਉਹ ਹਿਰਦੇ ਰੂਪੀ ਝੋਲੀ 'ਚ ਪਈ ਹੋਈ ਵਸਤੂ ਗੁਰੂ ਤੋਂ ਫਿਰ ਉਹਨੂੰ ਕੋਈ ਚੁਰਾ ਨਹੀਂ ਸਕਦਾ। ਜਦੋਂ ਉਹਨਾਂ ਨੇ ਇਹ ਬਚਨ ਕੀਤਾ, ਕਹਿੰਦੇ ਸਭ ਤੋਂ ਪਹਿਲਾ ਬਚਨ ਇਹ ਆਪਦੀ ਜ਼ਿੰਦਗੀ 'ਚ ਅਪਣਾ ਲਾ ਵੀ ਕਿੰਨਾ ਵੀ ਔਖਾ ਸਮਾਂ ਹੋਵੇ, ਕਿੰਨਾ ਮੁਸੀਬਤ ਦਾ ਸਮਾਂ ਹੋਵੇ, ਕਿੰਨੇ ਰੁਝੇਵੇਂ ਹੋਣ ਤੇਰੇ, ਕਿਉਂਕਿ ਤੂੰ ਰਾਜਾ, ਤੇਰੀਆਂ ਗਤੀਵਿਧੀਆਂ ਬਹੁਤ ਨੇ, ਰੁਝੇਵੇਂ ਬਹੁਤ ਨੇ ਤੇਰੇ। ਕਹਿੰਦੇ ਜਿੰਨਾ ਮਰਜ਼ੀ ਰੁਝੇਵਾਂ ਹੋਵੇ, ਔਖਾ ਸਮਾਂ ਹੋਵੇ, ਪਰ ਕਹਿੰਦੇ ਨਿਤਨੇਮ ਨਹੀਂ ਛੱਡਣਾ। ਆਖੋ ਸਤਨਾਮ।
ਵਾਹਿਗੁਰੂ।
ਪਹਿਲਾ ਬਚਨ ਆ ਵੀ ਨਿਤਨੇਮ ਤੂੰ ਕਰਨਾ ਹੀ ਕਰਨਾ। ਆਪਣੇ 'ਚ ਮਾਰ ਕੀ ਪੈ ਗਈ ਵੀ ਆਪਾਂ ਨਿਤਨੇਮ ਛੱਡਤਾ। ਜਿਹੜਾ ਪੰਜ ਬਾਣੀਆਂ ਦਾ ਨਿਤਨੇਮ ਆ, ਇਹਨੂੰ ਅਸੀਂ ਪਹਾੜ ਬਣਾਤਾ ਵੀ ਬੜਾ ਔਖਾ, ਬੜਾ ਔਖਾ। ਇਹ ਸਿੱਖੀ ਦਾ ਮਾਰਗ ਤਾਂ ਬੜਾ ਸੌਖਾ ਸੀ। ਕਿੱਡੀ ਕੁ ਵੱਡੀ ਗੱਲ ਆ ਵੀ ਅੰਮ੍ਰਿਤ ਛਕਣਾ, ਜੂਠ ਨਹੀਂ ਖਾਣੀ, ਝੂਠ ਨਹੀਂ ਬੋਲਣਾ, ਥੋੜਾ ਜਿਹਾ ਸਮਾਂ ਔਖਾ ਲੱਗਦਾ, ਫਿਰ ਉਹੋ ਜਿਹਾ ਬੰਦਾ ਹੋ ਜਾਂਦਾ। ਤੇ ਪੰਜ ਬਾਣੀਆਂ ਜਿਹੜਾ ਬੰਦਾ ਰੋਜ਼ ਪੜ੍ਹਦਾ, ਰੋਜ਼ ਪੜ੍ਹਦਾ, 30 ਮਿੰਟ ਦੇ ਵਿੱਚ ਪੰਜ ਬਾਣੀਆਂ ਦਾ ਮੌਜ ਦੇ ਨਾਲ ਸੌਖਾ ਹੀ ਨਿਤਨੇਮ ਕਰ ਲੈਂਦਾ। 30 ਮਿੰਟ, 24 ਘੰਟਿਆਂ ਚੋਂ 30 ਮਿੰਟ ਕਿੰਨੇ ਕਾ ਦੇਖ ਲਓ।
ਤੇ ਸ਼ਾਮ ਨੂੰ 10-12 ਮਿੰਟ ਰਹਿਰਾਸ ਸਾਹਿਬ ਦੇ ਪਾਠ ਤੇ ਲੱਗਦੇ ਆ। 2.5-3 ਮਿੰਟ ਸੋਹਲੇ ਸਾਹਿਬ ਦੇ ਚਾਰ ਸ਼ਬਦਾਂ ਦੇ ਲੱਗਦੇ ਆ। ਜੇ ਬੰਦਾ ਇੰਨਾ ਵੀ ਨਿਤਨੇਮ ਨਹੀਂ ਨਾ ਕਰ ਸਕਦਾ, ਫਿਰ ਉਹ ਗੁਰੂ ਤੋਂ ਕੁਛ ਲੈ ਨਹੀਂ ਸਕਦਾ। ਹੁਣ ਤੁਹਾਨੂੰ ਪੁੱਛ ਲੈਣਾ ਮੈਂ, ਕੋਈ ਕਹਿੰਦਾ ਜੀ ਮੈਂ 20 ਸਾਲ ਤੋਂ ਸੰਤਾਂ ਦੇ ਨਾਲ ਜੁੜਿਆ। ਕਈ ਇਹੋ ਜਿਹੇ ਬੰਦੇ ਵੀ ਇੱਥੇ ਮਾਈਆਂ ਬੀਬੀਆਂ ਬੰਦਿਆਂ 'ਚ ਬੰਦੇ ਬੈਠੇ ਆ, ਜਿਹੜੇ ਕਹਿੰਦੇ ਵੀ ਜਦੋਂ ਦਾ ਗੁਰਦੁਆਰਾ ਸ਼ੁਰੂ ਹੋਇਆ ਨਾ ਬਾਬਿਆਂ ਦਾ ਇਹ, ਅਸੀਂ ਉਦੋਂ ਦੇ ਸੰਤਾਂ ਦੇ ਨਾਲ ਜੁੜੇ ਆ, ਉਦੋਂ ਦੀ ਸੰਗਤ ਕਰਦੇ ਆ। ਤੇ ਜੇ ਹੱਥ ਖੜੇ ਕਰਾ ਲਈਏ ਵੀ ਅੱਜ ਪੰਜ ਬਾਣੀਆਂ ਦਾ ਤੁਹਾਡੇ ਚੋਂ ਨਿਤਨੇਮ ਕਿੰਨੇ ਬੰਦੇ ਕਰਕੇ ਆਏ ਆ, ਮਾਈਆਂ ਦਾ ਕਰਾ ਲਈਏ ਇਧਰੋਂ ਵੀ ਪੰਜ ਬਾਣੀਆਂ ਕੌਣ ਕੌਣ ਪੜ੍ਹ ਕੇ ਆਇਆ, ਨਿਤਨੇਮ ਕਰਕੇ ਆਇਆ, ਤੇ ਮੈਨੂੰ ਲੱਗਦਾ ਨਹੀਂ ਵੀ ਕੋਈ 10-20, ਕਿੱਡਾ ਵੱਡਾ ਪੰਡਾਲ ਭਰਿਆ ਪਿਆ। ਜੁੜਨ ਦਾ ਤਾਂ ਹੀ ਫਾਇਦਾ ਵੀ ਜੇ ਆਪਾਂ ਕਵਾਂਗੇ ਜੇ ਅਸੀਂ ਜੀ ਨਾਨਕਸਰ ਵਾਲਿਆਂ ਦੇ ਸੰਗੀ ਆਂ, ਰਾੜੇ ਵਾਲਿਆਂ ਦੇ ਜਾਂ ਭਿੰਡਰਾਂ ਵਾਲੇ ਸੰਤਾਂ ਦੇ ਜਾਂ ਕਿਸੇ ਦੇ ਹੋਰ ਆ, ਉਹਨਾਂ ਨੂੰ ਵੀ ਆਪਦੀ ਜ਼ਿੰਦਗੀ 'ਚ ਅਪਣਾਓ, ਫੇਰ ਹੀ ਆਪਾਂ ਉਹ ਮਹਾਂਪੁਰਖਾਂ ਦੀ ਖੁਸ਼ੀ ਲੈ ਸਕਦੇ ਹਾਂ। ਰਾਜੇ ਨੂੰ ਕਹਿੰਦੇ ਨਾ, ਜਿਹੋ ਜਿਹਾ ਪਰ ਪੰਜ ਬਾਣੀਆਂ ਦਾ ਨਿਤਨੇਮ ਨਾ ਛੱਡੀਂ। ਕਹਿੰਦਾ, ਮਹਾਰਾਜ ਜੀ, ਸੱਤ ਵਚਨ। ਮੈਨੂੰ ਇੱਕ ਬੰਦਾ ਸਿੰਘ ਆ ਉਹ, ਅਵਤਾਰ ਸਿੰਘ, ਕਹਿੰਦਾ, ਮਹਾਰਾਜ ਜੀ ਨਾ ਮੇਰਾ ਘਰ ਬੜਾ ਥੱਲੇ ਹੀ ਥੱਲੇ ਤੁਰਿਆ ਜਾਵੇ, ਵੀ ਘਰ ਦੀ ਸਥਿਤੀ ਬੜੀ ਖਰਾਬ, ਦਲਿੱਦਰ ਘਰ 'ਚ ਗਰੀਬੀ, ਲੜਾਈ ਕਲੇਸ਼, ਘਰ 'ਚ ਬਿਮਾਰੀਆਂ, ਕਰਜ਼ਾ ਬੜਾ ਚੜ੍ਹ ਗਿਆ। ਕਹਿੰਦਾ ਹਰ ਪਾਸੋਂ ਜਿਵੇਂ ਬੰਦਾ ਹੈ ਨਾ ਪੀੜਿਆ ਹੁੰਦਾ, ਐ ਪੀੜ ਕੇ ਰੱਖਤਾ ਮੈਨੂੰ ਦੁੱਖਾਂ ਨੇ, ਇੰਨਾ ਦੁਖੀ ਸੀ। ਮੈਂ ਕਿਹਾ ਹੁਣ ਤਾਂ ਤੇਰੀ ਯਾਰ ਚੜ੍ਹਾਈ ਆ ਜੱਟਾ, ਵੀ ਕਿੰਨੀ ਚੰਗੇ ਜੱਟ ਦਾ ਘਰ ਆ, ਜੱਟ ਦੇ ਘਰੇ ਰੌਣਕ ਆ, ਵਧੀਆ ਲੱਗਦਾ। ਤੇ ਤੂੰ ਆਖੀ ਜਾਂਦਾ ਵੀ ਮੈਨੂੰ ਇੰਨਾ ਦੁੱਖ ਸੀ, ਮੈਂ ਪੀੜਿਆ ਪਿਆ ਸੀ। ਕਹਿੰਦਾ ਅੱਜ ਤੋਂ 17-18 ਸਾਲ ਪਹਿਲਾਂ ਮਹਾਰਾਜ ਘਰ ਦੇ ਹਾਲਾਤ ਬੜੇ ਬੁਰੇ, ਐ ਡਿੱਗਿਆ ਪਿਆ ਸੀ ਘਰ, ਕੋਈ ਖੁਸ਼ੀ ਨਹੀਂ। ਜਿੱਥੇ ਗਰੀਬੀ ਹੋਵੇ ਨਾ, ਉੱਥੇ ਦਲਿੱਦਰ ਆ ਜਾਂਦਾ, ਆਲਸ ਆ ਜਾਂਦਾ, ਦੁੱਖ ਆ ਜਾਂਦੇ ਨੇ, ਚਿੰਤਾ ਆ ਜਾਂਦੀ ਹੈ। ਗਰੀਬੀ ਕੱਲੀ ਨਹੀਂ ਆਉਂਦੀ, ਕੋਈ ਵੀ ਚੀਜ਼ ਆਪਣੇ ਜੀਵਨ 'ਚ ਕੱਲੀ ਨਹੀਂ ਆਉਂਦੀ। ਤੁਸੀਂ ਤਜਰਬਾ ਕਰਕੇ ਦੇਖੋ।
ਗਰੀਬੀ ਨਾਲ ਦਲਿੱਦਰ ਆਊਗਾ, ਦੁੱਖ ਆ ਜਾਂਦਾ, ਆਲਸ ਆ ਜਾਂਦਾ, ਕਿਸੇ ਕੰਮ ਕਰਨ ਨੂੰ ਬੰਦੇ ਦਾ ਜੀਅ ਨਹੀਂ ਕਰਦਾ, ਤੇ ਉਹ ਫਿਰ ਚਿੰਤਾ ਲੱਗ ਜਾਂਦੀ, ਸੋਚਣ ਲੱਗ ਜਾਂਦਾ, ਬਿਮਾਰੀਆਂ ਲੱਗ ਜਾਂਦੀਆਂ ਨੇ ਗਰੀਬੀ ਨਾਲ, ਬਹੁਤ ਭੈੜੀ ਆ। ਜਿੱਥੇ ਧਨ ਆ ਗਿਆ, ਵੇਖੋ ਵੀ ਧਨ ਇਕੱਲਾ ਥੋੜ੍ਹੀ ਆਉਂਦਾ। ਧਨ ਜਿੱਥੇ ਆਊਗਾ, ਤੁਹਾਡੇ ਅੰਦਰ ਖੁਸ਼ਹਾਲੀ ਲੈ ਕੇ ਆਊਗਾ, ਤੁਹਾਡੇ ਘਰ 'ਚ ਰੌਣਕ ਲੱਗ ਜੂਗੀ, ਤੁਹਾਡਾ ਐ ਚਿੱਤ ਉੱਡੂ ਉੱਡੂ ਕਰੂਗਾ, ਬੰਦਾ ਛਾਲਾਂ ਮਾਰਦਾ ਫਿਰਦਾ ਜਦੋਂ ਵੇਖਦਾ ਕੋਠੀ ਕਾਰਾਂ ਵੀ ਜੇ 100 ਚਾਹੀਦਾ 1000 ਮਿਲ ਜਾਂਦਾ, ਬੰਦਾ ਵੈਸੇ ਹੀ ਉੱਡਦਾ ਫਿਰਦਾ, ਧਰਤੀ ਤੇ ਪੈਰ ਹੀ ਨਹੀਂ ਲੱਗਦੇ। ਕੱਲਾ ਧਨ ਨਹੀਂ ਆਉਂਦਾ, ਇਹ ਸਾਰਾ ਕੁਝ ਨਾਲ ਲੈ ਕੇ ਆਉਂਦਾ। ਇੰਨੇ ਗੁਣ ਵੀ ਲੈ ਕੇ ਆਉਂਦਾ, ਇੱਕ ਔਗਣ ਵੀ ਲੈ ਕੇ ਆਉਂਦਾ। ਔਗਣ ਕੀ ਆ ਵੀ ਉਹ ਸਾਡੇ ਅੰਦਰ ਹੰਕਾਰ ਵੀ ਲੈ ਕੇ ਆਉਂਦਾ। ਆਪਾਂ ਹੰਕਾਰ ਨੂੰ ਛੱਡ ਕੇ ਉਹਦੇ ਚੰਗੇ ਗੁਣ ਗ੍ਰਹਿਣ ਕਰਨੇ। ਉਹ ਮੈਨੂੰ ਕਹਿੰਦਾ ਵੀ ਮਹਾਰਾਜ, ਬੜਾ ਘਰ ਦਾ ਜਲੂਸ ਨਿਕਲਿਆ ਪਿਆ ਸੀ, ਕਿਸੇ ਕੰਮ ਨੂੰ ਚਿੱਤ ਨਹੀਂ ਸੀ ਕਰਦਾ, ਦਲਿੱਦਰ ਸੀ, ਗਰੀਬੀ ਸੀ, ਬਿਮਾਰੀਆਂ ਆ ਗਈਆਂ, ਚਿੰਤਾ 'ਚ ਰਹਿਣਾ, ਬੁਰੇ ਹਾਲ। ਮੈਂ ਕਿਹਾ ਵੀ ਹੁਣ ਤਾਂ ਜਿਹੜੀਆਂ ਚੀਜ਼ਾਂ ਗਿਣਾਈ ਜਾਂਦਾ ਤੂੰ, ਵੀ ਇਹ ਸਾਰਾ ਕੁਛ ਕੰਮ ਉਲਟ ਹੀ ਹੋਇਆ ਪਿਆ, ਵੀ ਘਰ 'ਚ ਖੁਸ਼ਹਾਲੀ, ਖੇੜਾ ਵੀ, ਚਿਹਰੇ ਤੁਹਾਡੇ ਸਾਰੇ ਖਿੜੇ ਹੋਏ ਆ, ਗੱਡੀਆਂ ਮੋਟਰਾਂ ਖੜ੍ਹੀਆਂ ਨੇ, ਕੋਠੀ ਜੱਟ ਦੀ ਘੈਂਟ ਪਾਈ ਆ, ਜ਼ਮੀਨ ਵੀ ਹੈਗੀ ਆ, ਘੋੜੀਆਂ ਘਾੜੀਆਂ ਵੀ ਰੱਖੀ ਬੈਠਾ। ਕਹਿੰਦਾ ਹੁਣ ਤਾਂ ਮਹਾਰਾਜ ਜੀ ਚੜ੍ਹਦੀ ਕਲਾ ਬੜੀ। ਮੈਂ ਕਿਹਾ ਵੀ ਇਹ ਕਿਵੇਂ ਇੰਨਾ ਕੁਛ ਮਿਲਿਆ? ਤੁਸੀਂ ਧਿਆਨ ਨਾਲ ਸੁਣੋ, ਇਹ ਤੁਹਾਨੂੰ ਵੀ ਮਿਲ ਜੂਗਾ ਜੇ ਤੁਹਾਡੇ ਆਹ ਪ੍ਰੈਕਟੀਕਲ ਕਰਿਆ ਕਰੋ ਗੱਲ ਦਾ। ਕਹਿੰਦਾ ਮੈਨੂੰ ਨਾ ਕੋਈ ਮਹਾਂਪੁਰਸ਼ ਮਿਲ ਗਿਆ, ਮੈਂ ਉਹਨਾਂ ਕੋਲੇ ਆਪ ਦਾ ਰੋਣਾ ਧੋਣਾ ਲੱਗ ਗਿਆ ਹਾਂ ਕਰਨ। ਤੇ ਉਹ ਸੰਤ ਕਹਿੰਦੇ ਨਾ ਵੀ ਤੂੰ ਇਉਂ ਕਰਨਾ, ਅੱਜ ਤੋਂ ਬਾਅਦ ਅਸੂਲ ਬਣਾ ਲਾ ਆਪਦੀ ਜ਼ਿੰਦਗੀ ਦੇ। ਕਹਿੰਦੇ 11 ਬਾਣੀਆਂ ਪੜ੍ਹੇ ਤੋਂ ਬਿਨਾਂ ਤੂੰ ਆਪਦੇ ਘਰ ਦੀ ਦਹਲੀਜ਼ ਨਹੀਂ ਟੱਪਣਾ। ਰੋਜ਼ਾਨਾ 11 ਬਾਣੀਆਂ ਪੜ੍ਹਨੀਆਂ, ਫੇਰ ਕਿਸੇ ਆਪਦੇ ਕੰਮ ਧੰਦੇ ਖੇਤ ਕਿਤੇ ਵੀ ਜਾਣਾ, 11 ਬਾਣੀਆਂ ਪੜ੍ਹੇ ਤੋਂ ਬਿਨਾਂ ਨਹੀਂ ਜਾਣਾ। ਕਹਿੰਦਾ ਫੇਰ ਦੇਖੀਂ ਵੀ ਬਾਣੀ ਤੇਰੇ ਘਰ ਕਿਵੇਂ ਰੰਗ ਭਾਗ ਲਾਉਂਦੀ ਹੈ। ਤਾਂ ਹੀ ਪਤਾ ਲੱਗਦਾ ਨਾ ਵੀ ਬੰਦੇ ਦਾ। ਹੁਣ ਮਹਾਰਾਜ ਕਹਿੰਦੇ ਵੀ ਕੱਚੋ ਕੰਚਨ ਭਇਓ ਸ਼ਬਦ ਗੁਰ ਸਰਵਣੈ ਸੁਣਿਓ, ਲੋਹੇ ਹੋਏ ਲਾਲ ਨਦਰ ਸਤਿਗੁਰ ਜਦ ਧਾਰੈ, ਪਾਹਨ ਮਾਨਕ ਕਰੈ। ਵੇਖੋ ਕਿੱਡੇ ਮਹਾਰਾਜ ਨੇ ਬਚਨ ਕੀਤੇ ਆ।
ਕਹਿੰਦੇ ਵੀ ਜਿਵੇਂ ਇੱਕ ਤੁਸੀਂ ਦੇਖੋ ਵੀ ਆਪਣੇ ਘਰ ਕੋਈ ਕੱਚ ਦੀ ਚੀਜ਼ ਆ, ਹੁਣ ਕੱਚ ਦਾ ਗਲਾਸ ਹੀ ਲਾ ਲਓ, ਜੇ ਉਹ ਗਵਾਚ ਜੇ ਜਾਂ ਟੁੱਟ ਜੇ ਤੇ ਆਪਾਂ ਰੋਨੇ ਥੋੜ੍ਹੀ ਆਂ, ਜੇ ਗਵਾਚ ਜੇ ਉਹਨੂੰ ਲੱਭਦੇ ਥੋੜ੍ਹੀ ਆਂ, ਕੱਚ ਚੱਕ ਕੇ ਆਪਾਂ ਬਾਹਰ ਰੱਖ ਦਿੰਦੇ ਆ, ਕਿਸੇ ਨੂੰ ਕੋਈ ਦੁੱਖ ਹੁੰਦਾ? ਉਹੀ ਜਿਹੜਾ ਕੱਚ ਦਾ ਗਲਾਸ ਜੇ ਸੋਨੇ ਦਾ ਹੋਵੇ ਤੇ ਸੋਨੇ ਦੀ ਤਾਂ ਆਪਣੀ ਛਾਪ ਗਵਾਚ ਜੇ, ਆਪਾਂ ਸਾਰਾ ਟੱਬਰ ਰੋਟੀ ਨਹੀਂ ਖਾਂਦੇ, ਰਾਤ ਨੂੰ ਨੀਂਦ ਨਹੀਂ ਆਉਂਦੀ ਜਿੰਨਾ ਚਿਰ ਲੱਭੇ ਨਾ। ਘਰ 'ਚ ਲੜੋ ਲੜਾਈ, ਇੱਕ ਦੂਜੇ ਨੂੰ ਕਲੇਸ਼ ਕਰਦੇ ਆ ਵੀ ਪਤਾ ਨਹੀਂ ਕਿੱਥੇ ਰੱਖਤੀ, ਕਿਉਂਕਿ ਉਹਦੀ ਕੀਮਤ ਆ। ਮਹਾਰਾਜ ਕਹਿੰਦੇ ਵੀ ਜਦੋਂ ਤੂੰ ਗੁਰੂ ਦੇ ਲੜ ਲੱਗ ਗਿਆ, ਪਹਿਲਾਂ ਤੇਰੀ ਕੋਈ ਕੀਮਤ ਨਹੀਂ ਸੀ, ਤੈਨੂੰ ਕੋਈ ਲੱਭਦਾ ਨਹੀਂ ਸੀ, ਤੇਰੀ ਕੋਈ ਕਦਰ ਨਹੀਂ ਸੀ, ਇੱਕ ਟੁੱਟੇ ਗਲਾਸ ਦੀ ਤਰ੍ਹਾਂ ਸੀਗਾ, ਕੱਚ ਵਰਗਾ ਸੀ ਤੂੰ। ਪਰ ਕਹਿੰਦੇ ਜਦੋਂ ਗੁਰੂ ਦੇ ਲੜ ਲੱਗ ਗਿਆ, ਕਹਿੰਦੇ ਤੇਰਾ ਜਿਹੜਾ ਜੀਵਨ ਆ ਨਾ ਸੋਨੇ ਦੀ ਤਰ੍ਹਾਂ ਹੋ ਗਿਆ, ਘਰ ਤੇਰਾ ਸੋਨੇ ਵਰਗਾ ਹੋ ਗਿਆ, ਤੇਰੀ ਕੀਮਤ ਪੈਣ ਲੱਗ ਗਈ। ਤੇ ਆਂਢ ਗੁਆਂਢ ਪੁੱਛਣ ਤੁਹਾਨੂੰ ਵੀ ਯਾਰ ਤੁਸੀਂ ਕਿੱਥੇ ਜਾਂਦੇ ਆ, ਕਿਹੜੇ ਸੰਤਾਂ ਕੋਲੇ ਜਾਂਦੇ ਆ, ਵੀ ਕਮਾਲ ਹੋ ਗਈ ਵੀ ਤੁਹਾਡਾ ਘਰ ਇੰਨਾ ਤਰੱਕੀ ਚਲਿਆ ਗਿਆ, ਕਿੰਨੇ ਤੁਸੀਂ ਖੁਸ਼ ਰਹਿੰਦੇ ਆ, ਮਹਾਰਾਜ ਦਾ ਨਿਤਨੇਮ ਕਰਨ ਲੱਗ ਗਏ, ਬਾਣੀ ਪੜ੍ਹਦੇ ਆ, ਨਸ਼ਿਆਂ ਤੋਂ ਬਚ ਗਏ, ਤੁਹਾਡੇ ਬੱਚੇ ਕਿੰਨੇ ਵਧੀਆ ਸੇਵਾ ਕਰਦੇ ਆ। ਉਹ ਲੋਕ ਤੁਹਾਨੂੰ ਪੁੱਛਣ ਆ ਕੇ ਵੀ ਤੁਸੀਂ ਜਾਂਦੇ ਕਿੱਥੇ ਆ, ਵੀ ਸਾਨੂੰ ਵੀ ਨਾਲ ਲੈ ਕੇ ਚੱਲੋ। ਇਹਦਾ ਜੇ ਤੁਸੀਂ ਇਹੋ ਜਿਹੇ ਤੁਹਾਡੇ ਘਰ 'ਚ ਗਰੀਬੀ ਉਵੇਂ ਹੀ ਆ, ਦਲਿੱਦਰ ਨਾਲ ਉਹੀ ਹਾਲ ਆ, ਨਸ਼ੇ ਵੀ ਉਵੇਂ ਤੁਰੇ ਫਿਰਦੇ ਨੇ, ਲੜਾਈਆਂ ਕਲੇਸ਼ ਆ, ਘਰ 'ਚ ਉਹੀ ਦਲਿੱਦਰ ਨਾਲ ਘੁਲੀ ਜਾਂਦੇ ਆਪਾਂ। ਫਿਰ ਗਵਾਂਢੀ ਵੀ ਟਿੱਚਰਾਂ ਕਰਦੇ, ਉਹ ਪਤਾ ਕੀ ਕਹਿੰਦੇ ਆ, ਉਹ ਐਵੇਂ ਧੱਕੇ ਖਾਂਦੇ ਫਿਰਦੇ ਆ, 20 ਸਾਲ ਹੋ ਗਏ ਜਾਂਦਿਆਂ ਨੂੰ, ਉਹੀ ਇਹਨਾਂ ਦੇ ਹਾਲਾਤ ਨੇ, ਕੋਈ ਇਹਨਾਂ ਦੇ ਰਹਿਣ ਬਹਿਣ 'ਚ ਨਹੀਂ ਫਰਕ ਪਿਆ, ਕੋਈ ਘਰ ਦੀ ਤਰੱਕੀ ਨਹੀਂ ਹੋਈ, ਕੁਛ ਨਹੀਂ ਹੋਇਆ। ਉਹ ਲੋਕ ਟਿੱਚਰਾਂ ਤੇ ਮਖੌਲ ਕਰਦੇ ਆਪਾਂ ਨੂੰ, ਕਰਦੇ ਨੇ ਲੋਕ ਸਾਰੇ, ਕਹਿੰਦੇ ਨੇ। ਫਿਰ ਉਹ ਉੱਥੇ ਹੁਣ ਕਸੂਰ ਕਿਹਦਾ? ਕਸੂਰ ਆਪਣਾ, ਕਿਉਂਕਿ ਅਸੀਂ ਜਿੱਥੇ ਜਾਂਦੇ ਹਾਂ ਉਹ ਨਿਯਮਾਂ ਨੂੰ, ਉਹਨਾਂ ਦੇ ਅਸੂਲਾਂ ਦੀ ਪਾਲਣਾ ਨਹੀਂ ਕੀਤੀ, ਮਹਾਂਪੁਰਖਾਂ ਦੀ ਨਜ਼ਰ ਦੇ ਵਿੱਚ ਨਹੀਂ ਆਏ। ਘਰ ਸਾਡਾ ਉੱਥੇ ਦਾ ਉੱਥੇ ਖੜ੍ਹਾ, ਗੇੜੇ ਮਾਰੀ ਗਏ, ਗੇੜੇ ਮਾਰੀ ਗਏ। ਤੇ ਜਿਹੜੇ ਬੰਦੇ ਤਰੱਕੀਆਂ ਕਰ ਗਏ, ਲੋਕ ਉਹਨਾਂ ਨੂੰ ਪੁੱਛਦੇ ਆ ਉਹ ਆਪ ਦੇ ਆਪ ਤੁਹਾਡੀ ਗੱਡੀ 'ਚ ਛਾਲ ਮਾਰ ਕੇ ਬੈਠਣ ਵੀ ਸਾਨੂੰ ਵੀ ਲੈ ਕੇ ਚੱਲੋ, ਸਾਨੂੰ ਵੀ ਲੈ ਕੇ ਚੱਲੋ ਇਹੋ ਜਿਹੇ ਸੰਤਾਂ ਕੋਲ, ਵੀ ਸਾਡੇ ਘਰ ਦੇ ਵੀ ਹਾਲਾਤ ਸੁਧਰ ਜਾਣ। ਤੇ ਇੱਕ ਨੂੰ ਆਪਾਂ ਧੱਕੇ ਨਾਲ ਫੜ ਫੜ ਕੇ ਬਿਠਾਉਣੇ, ਚੱਲ ਯਾਰ ਆਪਣਾ ਦੀਵਾਨ ਲੱਗਣਾ ਚੱਲ। ਉਹ ਕਹਿੰਦਾ ਜਾਨਾ ਕੋਈ ਨਾ, ਤੂੰ ਐ ਨਾ ਕਰ, ਮੇਰੇ ਆਖੇ ਲੱਗ ਕੇ ਚੱਲ। ਜੇ ਉਹ ਆ ਵੀ ਗਿਆ, ਆ ਕੇ ਪਤਾ ਕੀ ਕਹੂਗਾ ਜਾ ਕੇ, ਉਹ ਮੈਂ ਲਿਆ, ਇਹ ਮੇਰੇ ਮਗਰ ਪਿਆ ਫਿਰਦਾ ਸੀ, ਮੈਂ ਗੱਡੀ 'ਚ ਬਹਿ ਗਿਆ। ਉੱਥੇ ਕਿੱਧਰ ਜੱਬ ਨੂੰ ਫੜੇ ਰਹੇ, ਸਾਰੀ ਦਿਹਾੜੀ ਬੈਠੇ ਰਹੇ, ਨਾ ਕੋਈ ਗੱਲ ਨਾ ਕੋਈ ਬਾਤ। ਉਹ ਇਹੋ ਜਿਹੀਆਂ ਗੱਲਾਂ ਕਰੀ ਜਾਊਗਾ। ਤੁਹਾਡੇ ਘਰ ਦੇ ਹਾਲਾਤ ਵੇਖ ਕੇ, ਤੁਹਾਡਾ ਜੀਵਨ ਦੇਖ ਕੇ, ਤੁਹਾਡੀ ਤਰੱਕੀ ਵੇਖ ਕੇ, ਤੁਹਾਡੇ ਮਿਠਾਸ ਵੇਖ ਕੇ, ਤੁਹਾਡੇ ਸੁਭਾਅ ਨੂੰ ਵੇਖ ਕੇ ਵੀ ਇਹ ਬੰਦਾ ਵੀ ਕਿੰਨਾ ਇਹਦੇ 'ਚ ਤਬਦੀਲੀ ਆਈ। ਇੱਥੋਂ ਸੀਗਾ ਵੀ ਇੱਥੇ ਹੁੰਦਾ ਹੁੰਦਾ ਵੀ ਕਿੱਥੇ ਚਲਿਆ ਗਿਆ। ਕੱਚੋ ਕੰਚਨ ਭਇਓ, ਵੀ ਸੋਨੇ ਵਰਗਾ ਹੋ ਗਿਆ ਹੈ। ਫੇਰ ਉਹ ਬੰਦਾ ਜੇ ਆਇਆ ਨਾ ਤੁਹਾਡੇ ਨਾਲ, ਫਿਰ ਇੱਥੇ ਵੀ ਐਂ ਟਿਕ ਟਿਕੀ ਲਾ ਕੇ ਬੈਠੂਗਾ, ਸੰਤਾਂ ਦੇ ਬਚਨ ਵੀ ਸੁਣੂਗਾ, ਸੇਵਾ ਵੀ ਕਰੂਗਾ ਵੀ ਜਿਵੇਂ ਮੇਰੇ ਦੋਸਤ ਨੇ ਤਰੱਕੀ ਕੀਤੀ ਆ ਤੇ ਮੈਂ ਵੀ ਕਰਾਂ। ਉਹ ਮੈਨੂੰ ਅਵਤਾਰ ਸਿੰਘ ਕਹਿੰਦਾ ਵੀ ਬਾਬਾ ਜੀ ਨਾ, ਮੈਂ 11 ਬਾਣੀਆਂ ਪੜ੍ਹ ਕੇ ਰੋਜ਼ ਫੇਰ ਮੈਂ ਆਪਦੇ ਕੰਮ ਧੰਦੇ ਘਰੇ ਕਿਤੋਂ ਬਾਹਰ ਜਾਂਦਾ। ਕਹਿੰਦਾ ਮਹਾਰਾਜ ਨੇ ਇੰਨੀ ਕਿਰਪਾ ਕੀਤੀ, ਬਾਣੀ ਨੇ ਇੰਨੇ ਰੰਗ ਭਾਗ ਲਾਏ, ਹੌਲੀ ਹੌਲੀ ਕਹਿੰਦੇ ਬਰਕਤ ਪੈਣ ਲੱਗ ਗਈ, ਤਰੱਕੀ ਹੋਣ ਲੱਗ ਗਈ, ਕੰਮ 'ਚ ਵਾਧੇ ਹੋਣ ਲੱਗ ਗਏ, ਘਰ 'ਚੋਂ ਦਲਿੱਦਰ ਚਲਿਆ ਗਿਆ, ਗਰੀਬੀ ਚਲੀ ਗਈ, ਖੁਸ਼ੀ ਆ ਗਈ, ਖੇੜਾ ਆ ਗਿਆ, ਖੁਸ਼ਹਾਲੀ ਆ ਗਈ ਸਾਡੇ ਘਰ 'ਚ। ਕਹਿੰਦੇ ਅੱਜ ਵੇਖੋ ਸਾਡਾ ਨਾਂ ਚੱਲਦਾ। ਤੇ ਮੈਂ ਕਿਹਾ ਵੀ ਉਹ ਕਰਦਾ ਤੂੰ? ਕਹਿੰਦਾ ਹਾਂ ਬਾਬਾ ਜੀ। ਕਹਿੰਦਾ ਹੋਰ ਕੰਮ ਕਰਾਂ ਨਾ ਕਰਾਂ, ਪਰ ਅੱਜ ਵੀ ਮੈਂ 11 ਬਾਣੀਆਂ ਪੜ੍ਹੇ ਤੋਂ ਬਿਨਾਂ ਕਿਤੇ ਬਾਹਰ ਨਹੀਂ ਜਾਂਦਾ। ਨਿਯਮ ਬਣਾ ਲਈਏ ਵੀ ਮੈਂ ਇੰਨੇ ਘੰਟੇ ਸਿਮਰਨ ਕਰਕੇ, ਇੰਨੀਆਂ ਬਾਣੀਆਂ ਪੜ੍ਹ ਕੇ ਫੇਰ ਮੈਂ ਆਪਦੇ ਕੋਈ ਦੁਨਿਆਵੀ ਕੰਮ ਕਰਾਂ। ਤੁਸੀਂ ਦੇਖਿਓ ਵੀ ਉੱਠਣਾ ਸ਼ੁਰੂ ਹੋ ਜਾਓਗੇ। ਬਾਣੀ ਦੇ ਵਿੱਚ ਇੰਨੀ ਕੁ ਪਾਵਰ, ਇੰਨੀ ਸ਼ਕਤੀ ਆ। ਪਹਿਲਾ ਬਚਨ ਉਹਨਾਂ ਨੇ ਇਹ ਆਖਿਆ ਰਾਜੇ ਨੂੰ, ਪਟਿਆਲੇ ਵਾਲੇ ਨੂੰ, ਬਾਬਾ ਨੰਦ ਸਿੰਘ ਜੀ ਨੇ, ਕਹਿੰਦੇ ਵੀ ਆਪਦਾ ਨਿਤਨੇਮ ਨਾ ਛੱਡੀਂ, ਜਿਹੜਾ ਨਿਤਨੇਮ ਨਹੀਂ ਛੱਡਦਾ ਉਹਦੀ ਗੁਰੂ ਨਾਨਕ ਬਾਂਹ ਨਹੀਂ ਛੱਡਦੇ।
ਕਹਿੰਦੇ ਕੋਈ ਐਸਾ ਮਾੜਾ ਕਰਮ ਨਾ ਕਰੀਂ ਜਿਹਨੂੰ ਵੇਖ ਕੇ ਕਿਸੇ ਮਨੁੱਖ ਦੀ ਗਲਤ ਭਾਵਨਾ, ਕਹਿੰਦੇ ਇਹੋ ਜਿਹਾ ਕੰਮ ਜ਼ਿੰਦਗੀ 'ਚ ਨਾ ਕਰੀਂ। ਫਰੀਦਾ ਜਿਨੀ ਕੰਮੀ ਨਾਹਿ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀਵਈ ਸਾਈਂ ਦੇ ਦਰਬਾਰ। ਉਹ ਕਹਿੰਦੇ ਇਹ ਜਿਹਾ ਕੰਮ ਨਾ ਰਾਜਾ ਕਰੀਂ ਜ਼ਿੰਦਗੀ 'ਚ, ਇਹੋ ਜਿਹਾ ਮਾੜਾ ਕਰਮ ਵੀ ਕੋਈ ਮਨੁੱਖ ਤੇਰਾ ਮਾੜਾ ਕਰਮ ਦੇਖ ਕੇ, ਇਸ ਗੱਲ ਤੋਂ ਸੁਚੇਤ ਰਹਿਣਾ। ਕਹਿੰਦਾ ਮਹਾਰਾਜ ਜੀ ਸੱਤ ਬਚਨ। ਤੀਜਾ ਬਚਨ ਬਾਬਾ ਨੰਦ ਸਿੰਘ ਜੀ ਨੇ ਰਾਜੇ ਨੂੰ ਆਖਿਆ, ਕਹਿੰਦੇ ਆਪ ਦੇ ਰਾਜ ਵਿੱਚ ਸੱਚੇ ਬੰਦੇ ਦੇ ਨਾਲ ਇਨਸਾਫ ਕਰਨਾ ਤੇ ਝੂਠੇ ਨੂੰ ਯੋਗ ਬਣਦੀ ਸਜ਼ਾ ਦੇਣੀ। ਕਹਿੰਦੇ ਇਹ ਆਪ ਦਾ ਨਿਯਮ ਬਣਾ ਲਾ। ਫਿਰ ਉਹ ਰਾਜੇ ਨੇ ਸੱਤ ਬਚਨ ਕਹਿ ਕੇ ਬਾਬਾ ਨੰਦ ਸਿੰਘ ਜੀ ਦੇ ਇਹ ਤਿੰਨੇ ਬਚਨਾਂ ਦੀ ਪਾਲਣਾ ਕੀਤੀ। ਜਦੋਂ ਅੰਤ ਸਮਾਂ ਆਇਆ, ਫਿਰ ਬਾਬਾ ਨੰਦ ਸਿੰਘ ਜੀ ਨੇ ਆਪ ਦੇ ਉੱਥੋਂ ਪਿਆਰੇ ਭੇਜੇ। ਇਤਿਹਾਸ ਬੜਾ ਲੰਮਾ। ਕਹਿੰਦੇ ਵੀ ਉਹਦਾ ਸੰਸਕਾਰ, ਸਾਰੀ ਅੰਤਮ ਕਿਰਿਆ ਤੁਸੀਂ ਆਪ ਦੇ ਹੱਥੀਂ ਕਰਾ ਕੇ ਆਓ। ਵੀ ਉਹ ਰਾਜਾ ਸੰਗਤ ਕਰਕੇ ਉਹਦੇ ਵਿੱਚ ਵੱਡੀ ਤਬਦੀਲੀ ਆਈ, ਉਹਨੇ ਬਚਨਾਂ ਦੀ ਪਾਲਣਾ ਕੀਤੀ, ਅੰਤਮ ਸਮੇਂ ਤੱਕ ਤਿੰਨੇ ਬਚਨ ਉਹਨੇ ਨਿਭਾਏ।